ਸਰ ਦੇ ਵਿਧਾਇਕ ਵੀ ਤੁਹਾਨੂੰ ਦੱਸ ਦਿੰਦੇ ਡਾਕਟਰ Jasbir Singh, ਦਲਬੀਰ ਸਿੰਘ Tong ਦਾ ਦੋਵਾਂ ਵਿਧਾਇਕਾਂ ਨਾਲ ਗੱਲਬਾਤ। ਸਰ, ਕੀ ਗੁਰਮੰਤਰ ਅੱਜ ਦਿੱਤਾ ਸਰ ਉਹਨਾਂ ਨੇ, ਸੀਐਮ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ?
ਸਭ ਤੋਂ ਪਹਿਲਾਂ ਤੇ ਅਹ, ਸਾਡੇ ਸੁਪਰੀਮੋ Arvind Kejriwal ਜੀ ਦਰਬਾਰ ਸਾਹਿਬ ਨਤਮਸਤਕ ਉੱਥੋਂ ਆਸ਼ੀਰਵਾਦ ਲਿਆ, ਦੁਰਗਿਆਣਾ ਮੰਦਰ ਤੋਂ ਆਸ਼ੀਰਵਾਦ ਲਿਆ ਤੇ ਹੁਣ ਉਹ ਰਾਮ ਤੀਰਥ ਜਾ ਰਹੇ ਆ ਆਸ਼ੀਰਵਾਦ ਲੈਣ ਵਾਸਤੇ। ਸੋ punjab ਦੀ ਤੇਰਾਂ ਜ਼ੀਰੋ ਹੋਣ ਜਾ ਰਹੀ ਹੈ, ਇਹਦੇ ਆਸ਼ੀਰਵਾਦ ਲੈਣ ਵਾਸਤੇ ਹੋਇਆ ਸੀ। ਸੋ ਵਰਕਰਾਂ ਨੂੰ ਸੰਬੋਧਿਤ ਕੀਤਾ ਗਿਆ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਰੇ ਕੈਂਡੀਡੇਟ ਵੀ ਇੱਥੇ ਹਾਜ਼ਰ ਹੈ। ਸੋ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਕਿ ਆਉਣ ਵਾਲੀ ਜਿਹੜੀ ਹੈ ਜਿੱਤ ਉਹ ਬੜੀ ਵੱਡੀ ਇਤਿਹਾਸਕ ਜਿੱਤ ਆ ਤੇ ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਬਣ ਰਹੀ ਹੈ।
ਪ੍ਰਚਾਰ ਦੇ ਬਾਰੇ ਕੋਈ ਦੱਸਿਆ ਉਹਨਾਂ ਨੇ ਕਿ ਦੱਸ ਦਿਓ ਸਾਨੂੰ ਅੰਦਰ ਖਾਤੇ ਮੀਟਿੰਗ ਹੋਈ, ਕੀ ਗੱਲਬਾਤ ਹੋਈ ਹੈ, ਵੀ ਕਿਵੇਂ ਕਰਨਾ ਪ੍ਰਚਾਰ?
ਪ੍ਰਚਾਰ ਦੇ ਵੱਖੋ ਪ੍ਰਚਾਰ ਦੇ ਤਰੀਕੇ ਦੇ ਸਭ ਤੋਂ ਪਹਿਲਾਂ ਡੋਰ ਟੂ ਡੋਰ, ਬਾਕੀ ਜੋ ਵੀ ਪ੍ਰਚਾਰ ਵਾਸਤੇ ਸਮੱਗਰੀ ਚਾਹੀਦੀ ਆ ਉਹ ਅ, ਘਰ ਤੋਂ ਘਰ, ਅ, ਹਰ ਘਰ 'ਚ ਦੇਣੀ ਚਾਹੀਦੀ ਹੈ, ਹਰ ਹਰ ਘਰ 'ਚ ਪਹੁੰਚੂਗੀ।
ਹਰ ਘਰ 'ਚ ਪਹੁੰਚ। ਓਕੇ।
ਸੋ ਡੋਰ ਟੂ ਡੋਰ ਦਾ ਹੋਰ ਕੰਪੇਨਿੰਗ ਜਿਹੜੀ ਵੀ ਸੰਭਵ ਹੈ ਤਰੀਕੇ ਨਾਲ ਕੀਤੀ ਜਾ ਸਕਦੀ ਹੈ, ਕਿਉਂਕਿ ਛੋਟਾ ਜਿਹਾ ਛੋਟਾ ਛੋਟਾ ਮੈਸੇਜ ਜਿਹੜਾ ਆਪਾਂ ਲੋਕਾਂ ਤੱਕ ਪਹੁੰਚਾਉਣਾ ਹੈ ਕਿ ਸਾਡੇ ਅਰਵਿੰਦ ਕੇ ਸਾਡੇ ਸੁਪਰੀਮੋ Arvind Kejriwal ਜੀ ਜਿਹੜੇ ਆ ਉਹ ਅ, ਲੋਕਤੰਤਰ ਨੂੰ ਬਚਾਉਣ ਵਾਸਤੇ ਅੱਗੇ ਹੋ ਰਹੇ।
Tong ਸਾਹਿਬ ਬਾਬਾ ਬਕਾਲਾ ਤੋਂ ਵਿਧਾਇਕ ਨੇ। Tong ਸਾਹਿਬ, ਕੀ ਕਹਿਣਾ ਚਾਹੁੰਦੇ, ਕਿਵੇਂ ਦੀ ਰਹੀ ਮੀਟਿੰਗ ਅੱਜ?
ਅੱਜ ਦੀ ਮੀਟਿੰਗ ਜਿਹੜੀ ਆ, ਸਭ ਤੋਂ ਪਹਿਲਾਂ ਤੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ Arvind Kejriwal ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਮੱਥਾ ਟੇਕਣ ਤੋਂ ਬਾਅਦ ਆਪਣੇ ਵਰਕਰ ਸਾਥੀਆਂ ਨੂੰ ਮਿਲੇ ਨੇ ਤੇ ਵਰਕਰਾਂ ਦੇ ਵਿੱਚ ਇੰਨਾ ਉਤਸ਼ਾਹ ਦੇਖ ਕੇ ਉਹ ਵੀ ਖੁਸ਼ ਹੋਏ ਕਿ ਅਸੀਂ ਆਮ ਆਦਮੀ ਪਾਰਟੀ ਦਿਨ ਰਾਤ ਜਿਹੜੀ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ ਮਿਹਨਤ ਕਰਾਂਗੇ ਤੇ ਤੇਰਾਂ ਜ਼ੀਰੋ ਦਾ ਜਿਹੜਾ ਸਾਡਾ ਮੁੱਖ ਮੰਤਰੀ ਸਾਹਿਬ ਨੇ ਨਾਅਰਾ ਦਿੱਤਾ, ਉਹ ਤੇਰਾਂ ਜ਼ੀਰੋ ਅਸੀਂ ਕਰਕੇ ਰੱਖਾਂਗੇ।
ਠੀਕ ਆ। ਤੇ ਸਰ, ਜਿਹੜੀ ਹੋਰ ਕਿਵੇਂ ਦਾ ਪ੍ਰਚਾਰ, ਲੋਕ ਲੋਕਾਂ ਦਾ ਰਿਸਪੌਂਸ ਕਿਵੇਂ ਬਾਬੇ ਬਕਾਲੇ ਦਾ, ਕਿਵੇਂ ਖਡੂਰ ਸਾਹਿਬ ਦੀ ਸੀਟ ਕਿਵੇਂ ਰਹੇਗੀ?
ਖਡੂਰ ਸਾਹਿਬ ਦੀ ਸੀਟ ਜਿਹੜੀ ਆ, ਅਸੀਂ punjab ਤੋਂ ਸਭ ਤੋਂ ਵੱਧ ਮਾਰਜਨ ਨਾਲ ਜਿੱਤਾਂਗੇ। ਬਾਬਾ ਬਕਾਲਾ ਸਾਹਿਬ ਵਾਲਿਆਂ ਨੇ ਮੈਨੂੰ ਵੀਹ ਸੌ ਬਾਈ ਦੇ ਵਿੱਚ ਵੀਹ ਹਜ਼ਾਰ ਦੀ ਲੀਡ ਨਾਲ ਜਿਤਾਇਆ ਸੀਗਾ ਤੇ ਹੁਣ ਜਿਹੜਾ ਵਾ ਉਹਨੂੰ ਵੀ ਡਬਲ ਉਤਸ਼ਾਹ ਆ ਤੇ ਲੋਕ ਬੜੇ ਉਤਸ਼ਾਹ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਲਈ ਤਿਆਰ ਨੇ।
Tong ਸਾਹਿਬ, ਕਿੰਨੀ ਲੀਡ ਰਹੇਗੀ ਇਸ ਵਾਰ ਉੱਥੇ? ਅਕਾਲੀ ਦਲ ਦਾ ਪਰਸੋਂ ਸੁਖਬੀਰ ਬਾਦਲ ਸਾਹਿਬ ਹੋ ਕੇ ਗਏ ਸੀਗੇ, ਰੈਲੀ ਕਰਕੇ ਗਏ ਨੇ, ਬੜੇ ਇਲਜ਼ਾਮ ਲਾਏ ਨੇ ਉਹਨਾਂ ਨੇ, ਕੀ ਕਹਿਣਾ ਚਾਹੁੰਦੇ?
ਇਲਜ਼ਾਮਬਾਜ਼ੀ ਵਿਰੋਧੀਆਂ ਨੇ ਇਲਜ਼ਾਮ ਹੀ ਲਾਉਣੇ ਹੁੰਦੇ ਨੇ, ਪਰ ਅਸੀਂ ਆਪਣੇ ਦੋ ਸਾਲਾਂ ਦੇ ਕੀਤੇ ਕੰਮ ਦੇ ਆਧਾਰ ਤੇ ਵੋਟ ਲੈਣ ਵਾਸਤੇ ਲੋਕਾਂ ਕੋਲ ਜਾ ਰਹੇ ਹਾਂ। ਲੀਡ ਜਿਹੜੀ ਆ, ਅਸੀਂ ਅੱਗੇ ਨਾਲੋਂ ਵੀ ਲੰਬੀ ਲੀਡ ਜਿਹੜੀ ਬਾਈ ਤੋਂ ਵੀ ਵੱਡੀ ਲੀਡ ਕਰਕੇ।
Thank you sir. ਦੇ ਵਿਧਾਇਕ ਵੀ ਤੁਹਾਨੂੰ ਦੱਸ ਦਿੰਦੇ ਡਾਕਟਰ Jasbir Singh, ਦਲਬੀਰ ਸਿੰਘ Tong ਦਾ ਦੋਵਾਂ ਵਿਧਾਇਕਾਂ ਨਾਲ ਗੱਲਬਾਤ। ਸਰ, ਕੀ ਗੁਰਮੰਤਰ ਅੱਜ ਦਿੱਤਾ ਸਰ ਉਹਨਾਂ ਨੇ, ਸੀਐਮ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ?
ਸਭ ਤੋਂ ਪਹਿਲਾਂ ਤੇ ਅ, ਸਾਡੇ ਸੁਪਰੀਮੋ Arvind Kejriwal ਜੀ ਦਰਬਾਰ ਸਾਹਿਬ ਨਤਮਸਤਕ ਉੱਥੋਂ ਆਸ਼ੀਰਵਾਦ ਲਿਆ, ਦੁਰਗਿਆਣਾ ਮੰਦਰ ਤੋਂ ਆਸ਼ੀਰਵਾਦ ਲਿਆ ਤੇ ਹੁਣ ਉਹ ਰਾਮ ਤੀਰਥ ਜਾ ਰਹੇ ਆ ਆਸ਼ੀਰਵਾਦ ਲੈਣ ਵਾਸਤੇ। ਸੋ punjab ਦੀ ਤੇਰਾਂ ਜ਼ੀਰੋ ਹੋਣ ਜਾ ਰਹੀ ਹੈ, ਇਹਦੇ ਆਸ਼ੀਰਵਾਦ ਲੈਣ ਵਾਸਤੇ ਹੋਇਆ ਸੀ। ਸੋ ਵਰਕਰਾਂ ਨੂੰ ਸੰਬੋਧਿਤ ਕੀਤਾ ਗਿਆ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਰੇ ਕੈਂਡੀਡੇਟ ਵੀ ਇੱਥੇ ਹਾਜ਼ਰ ਹੈ। ਸੋ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਕਿ ਆਉਣ ਵਾਲੀ ਜਿਹੜੀ ਹੈ ਜਿੱਤ ਉਹ ਬੜੀ ਵੱਡੀ ਇਤਿਹਾਸਕ ਜਿੱਤ ਆ ਤੇ ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਬਣ ਰਹੀ ਹੈ।
ਪ੍ਰਚਾਰ ਦੇ ਬਾਰੇ ਕੋਈ ਦੱਸਿਆ ਉਹਨਾਂ ਨੇ ਕਿ ਦੱਸ ਦਿਓ ਸਾਨੂੰ ਅੰਦਰ ਖਾਤੇ ਮੀਟਿੰਗ ਹੋਈ, ਕੀ ਗੱਲਬਾਤ ਹੋਈ ਹੈ, ਵੀ ਕਿਵੇਂ ਕਰਨਾ ਪ੍ਰਚਾਰ?
ਪ੍ਰਚਾਰ ਦੇ ਵੱਖੋ ਪ੍ਰਚਾਰ ਦੇ ਤਰੀਕੇ ਦੇ ਸਭ ਤੋਂ ਪਹਿਲਾਂ ਡੋਰ ਟੂ ਡੋਰ, ਬਾਕੀ ਜੋ ਵੀ ਪ੍ਰਚਾਰ ਵਾਸਤੇ ਸਮੱਗਰੀ ਚਾਹੀਦੀ ਆ ਉਹ ਅ, ਘਰ ਤੋਂ ਘਰ, ਅ, ਹਰ ਘਰ 'ਚ ਦੇਣੀ ਚਾਹੀਦੀ ਹੈ, ਹਰ ਹਰ ਘਰ 'ਚ ਪਹੁੰਚੂਗੀ।
ਹਰ ਘਰ 'ਚ ਪਹੁੰਚ। ਓਕੇ।
ਸੋ ਡੋਰ ਟੂ ਡੋਰ ਦਾ ਹੋਰ ਕੰਪੇਨਿੰਗ ਜਿਹੜੀ ਵੀ ਸੰਭਵ ਹੈ ਤਰੀਕੇ ਨਾਲ ਕੀਤੀ ਜਾ ਸਕਦੀ ਹੈ, ਕਿਉਂਕਿ ਛੋਟਾ ਜਿਹਾ ਛੋਟਾ ਛੋਟਾ ਮੈਸੇਜ ਜਿਹੜਾ ਆਪਾਂ ਲੋਕਾਂ ਤੱਕ ਪਹੁੰਚਾਉਣਾ ਹੈ ਕਿ ਸਾਡੇ ਅਰਵਿੰਦ ਕੇ ਸਾਡੇ ਸੁਪਰੀਮੋ Arvind Kejriwal ਜੀ ਜਿਹੜੇ ਆ ਉਹ ਅ, ਲੋਕਤੰਤਰ ਨੂੰ ਬਚਾਉਣ ਵਾਸਤੇ ਅੱਗੇ ਹੋ ਰਹੇ।
Tong ਸਾਹਿਬ ਬਾਬਾ ਬਕਾਲਾ ਤੋਂ ਵਿਧਾਇਕ ਨੇ। Tong ਸਾਹਿਬ, ਕੀ ਕਹਿਣਾ ਚਾਹੁੰਦੇ, ਕਿਵੇਂ ਦੀ ਰਹੀ ਮੀਟਿੰਗ ਅੱਜ?
ਅੱਜ ਦੀ ਮੀਟਿੰਗ ਜਿਹੜੀ ਆ, ਸਭ ਤੋਂ ਪਹਿਲਾਂ ਤੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ Arvind Kejriwal ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਮੱਥਾ ਟੇਕਣ ਤੋਂ ਬਾਅਦ ਆਪਣੇ ਵਰਕਰ ਸਾਥੀਆਂ ਨੂੰ ਮਿਲੇ ਨੇ ਤੇ ਵਰਕਰਾਂ ਦੇ ਵਿੱਚ ਇੰਨਾ ਉਤਸ਼ਾਹ ਦੇਖ ਕੇ ਉਹ ਵੀ ਖੁਸ਼ ਹੋਏ ਕਿ ਅਸੀਂ ਆਮ ਆਦਮੀ ਪਾਰਟੀ ਦਿਨ ਰਾਤ ਜਿਹੜੀ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ ਮਿਹਨਤ ਕਰਾਂਗੇ ਤੇ ਤੇਰਾਂ ਜ਼ੀਰੋ ਦਾ ਜਿਹੜਾ ਸਾਡਾ ਮੁੱਖ ਮੰਤਰੀ ਸਾਹਿਬ ਨੇ ਨਾਅਰਾ ਦਿੱਤਾ, ਉਹ ਤੇਰਾਂ ਜ਼ੀਰੋ ਅਸੀਂ ਕਰਕੇ ਰੱਖਾਂਗੇ।
ਠੀਕ ਆ। ਤੇ ਸਰ, ਅਹ ਜਿਹੜੀ ਅਹ ਹੋਰ ਕਿਵੇਂ ਦਾ ਪ੍ਰਚਾਰ, ਲੋਕ ਲੋਕਾਂ ਦਾ ਰਿਸਪੌਂਸ ਕਿਵੇਂ, ਬਾਬੇ ਬਕਾਲੇ ਦਾ ਕਿਵੇਂ, ਖਡੂਰ ਸਾਹਿਬ ਦੀ ਸੀਟ ਕਿਵੇਂ ਰਹੇਗੀ?
ਖਡੂਰ ਸਾਹਿਬ ਦੀ ਸੀਟ ਜਿਹੜੀ ਆ, ਅਸੀਂ ਪੰਜਾਬ ਤੋਂ ਸਭ ਤੋਂ ਵੱਧ ਮਾਰਜਨ ਨਾਲ ਜਿੱਤਾਂਗੇ। ਬਾਬਾ ਬਕਾਲਾ ਸਾਹਿਬ ਵਾਲਿਆਂ ਨੇ ਮੈਨੂੰ ਵੀਹ ਸੌ ਬਾਈ ਦੇ ਵਿੱਚ ਵੀਹ ਹਜ਼ਾਰ ਦੀ ਲੀਡ ਨਾਲ ਜਿਤਾਇਆ ਸੀਗਾ ਤੇ ਹੁਣ ਜਿਹੜਾ ਵਾ ਉਹਨੂੰ ਵੀ ਡਬਲ ਉਤਸ਼ਾਹ ਆ ਤੇ ਲੋਕ ਬੜੇ ਉਤਸ਼ਾਹ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਲਈ ਤਿਆਰ ਨੇ।
Tong ਸਾਹਿਬ, ਕਿੰਨੀ ਲੀਡ ਰਹੇਗੀ ਇਸ ਵਾਰ ਉੱਥੇ? ਅਕਾਲੀ ਦਲ ਦਾ ਪਰਸੋਂ ਸੁਖਬੀਰ ਬਾਦਲ ਸਾਹਿਬ ਹੋ ਕੇ ਗਏ ਸੀਗੇ, ਰੈਲੀ ਕਰਕੇ ਗਏ ਨੇ, ਬੜੇ ਇਲਜ਼ਾਮ ਲਾਏ ਨੇ ਉਹਨਾਂ ਨੇ, ਕੀ ਕਹਿਣਾ ਚਾਹੁੰਦੇ?
ਇਲਜ਼ਾਮਬਾਜ਼ੀ ਵਿਰੋਧੀਆਂ ਨੇ ਇਲਜ਼ਾਮ ਹੀ ਲਾਉਣੇ ਹੁੰਦੇ ਨੇ, ਪਰ ਅਸੀਂ ਆਪਣੇ ਦੋ ਸਾਲਾਂ ਦੇ ਕੀਤੇ ਕੰਮ ਦੇ ਆਧਾਰ ਤੇ ਵੋਟ ਲੈਣ ਵਾਸਤੇ ਲੋਕਾਂ ਕੋਲ ਜਾ ਰਹੇ ਹਾਂ। ਲੀਡ ਜਿਹੜੀ ਆ, ਅਸੀਂ ਅੱਗੇ ਨਾਲੋਂ ਵੀ ਲੰਬੀ ਲੀਡ ਜਿਹੜੀ ਬਾਈ ਤੋਂ ਵੀ ਵੱਡੀ ਲੀਡ ਕਰਕੇ।
Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।